ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੀ ਗੋਲੇ। ਪਰਮ ਸਨਮਾਨਯੋਗ ਗੁਰੂ ਕਾ ਖਾਸ ਰੂਪ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਸਤਿਗੁਰਾਂ ਨੇ ਬੜੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਸੇਵਕ ਪਰਿਵਾਰ ਦੇ ਉੱਤੇ ਕੀਤੀ ਹੈ। ਅੱਜ ਦੇ ਇਹ ਗੁਰਮਤਿ ਸਮਾਗਮ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਯੁਗਰਾਜ ਸਿੰਘ ਜੀ ਦੇ ਸਮੁੱਚੇ ਪਰਿਵਾਰ ਦੇ ਉੱਤੇ, ਜਿਨ੍ਹਾਂ ਦੇ ਵੀਰ ਸਪੁੱਤਰ ਭਾਈ ਸਾਹਿਬ ਭਾਈ ਗੁਰਪ੍ਰੀਤ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਰੁੱਠੇ। ਤੇ ਅੱਜ ਦਾ ਗੁਰਮਤਿ ਸਮਾਗਮ ਇਹਨਾਂ ਦੀ ਝੋਲੀ ਦੇ ਵਿੱਚ ਦਾਤਾਰ ਮਾਲਕ ਜੀ ਨੇ ਪਾਉਣਾ ਕੀਤਾ ਹੈ। ਮੇਰੇ ਤੋਂ ਪਹਿਲਾਂ ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਗੁਰੂਸਰ ਸ੍ਰੀ ਜਾਮਨੀ ਸਾਹਿਬ ਪਾਤਸ਼ਾਹੀ ਦਸਵੀਂ, ਅਤੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਗੁਰੂਸਰ ਸ੍ਰੀ ਜਾਮਨੀ ਸਾਹਿਬ, ਜਿਨ੍ਹਾਂ ਦੀ ਰਸਨਾ ਤੋਂ ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਕਲਯੁਗ ਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਬੜੇ ਪਿਆਰ ਸਤਿਕਾਰ ਦੇ ਨਾਲ, ਰੂਹ ਦੇ ਨਾਲ ਆਪ ਜੀ ਨੇ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਆਓ ਗੁਰਮੁਖ ਪਿਆਰਿਓ, ਕੁਝ ਕਹਿਣ ਤੋਂ ਪਹਿਲਾਂ ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਵੱਲੋਂ ਬਖਸ਼ੀ ਹੋਈ ਫਤਿਹ ਦੇ ਨਾਲ ਆਪਾਂ ਨੇ ਸਾਂਝ ਪਾਉਣੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਦਿਓ ਪਿਆਰ ਦਾ ਸਬੂਤ। ਇੱਕੇ ਵਾਰੀ ਕਹਿਣ ਤੇ ਫਤਿਹ ਪ੍ਰਵਾਨੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਕੋਈ ਮਨੁੱਖ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਘਰ ਦੀ ਵਡਿਆਈ ਕਰਦਾ ਹੈ, ਮਹਿਮਾ ਕਰਦਾ ਹੈ, ਉਸਤਤ ਕਰਦਾ ਹੈ, ਤੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਖੁਸ਼ ਹੋ ਕੇ ਆਪਣੇ ਸਿੱਖ ਤੋਂ ਬਲਿਹਾਰੇ ਜਾਂਦੇ ਹੋਏ ਸਤਿਗੁਰੂ ਜੀ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਦਿੰਦੇ ਨੇ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬਚਨ ਪੜ੍ਹਦੇ ਹਾਂ। ਮੇਰੇ ਦਾਤਾਰ ਮਾਲਕ ਜੀ ਪਾਵਨ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪ੍ਰਗਾਸਾ, ਕੋਇ ਨ ਪਹੁੰਚਣ ਹਾਰਾ, ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਜਿਸ ਬੰਦੇ ਨੂੰ, ਜਿਸ ਮਨੁੱਖ ਨੂੰ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਅਕੀਦਾ, ਭਰੋਸਾ, ਵਿਸ਼ਵਾਸ ਹੋ ਗਿਆ, ਜਿਸ ਮਨੁੱਖ ਨੇ ਪੰਜ ਗੱਗੇ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਏ, ਕਿਉਂਕਿ ਵਿਦਵਾਨ ਸੱਜਣ ਵੀ ਲਿਖਦੇ ਨੇ, ਸਾਧੂ ਜਨ ਵੀ ਸਮਝਾਉਂਦੇ ਨੇ, ਭਾਈ ਸਿੱਖਾ ਤੇਰੀ ਝੋਲੀ ਦੇ ਵਿੱਚ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਪੰਜ ਗੱਗੇ ਪਾਏ ਸਨ। ਦੋ ਸੌ ਉਨਤਾਲੀ ਸਾਲ ਦਾ ਸਮਾਂ ਲੱਗਦਾ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਲੈ ਕਰਕੇ ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੱਕ ਰਾਏ ਭੋਏ ਦੀ ਤਲਵੰਡੀ ਤੋਂ ਸਫ਼ਰ ਸ਼ੁਰੂ ਹੁੰਦਾ, ਸ਼੍ਰੀ ਹਜ਼ੂਰ ਸਾਹਿਬ ਦੀ ਪਾਵਨ ਧਰਤੀ ਤੱਕ ਇਹ ਸਫ਼ਰ ਦੋ ਸੌ ਉਨਤਾਲੀ ਸਾਲ ਦਾ ਸਮਾਂ ਲੱਗਦਾ ਹੈ। ਗੁਰਮੁਖ ਪਿਆਰੋ, ਇਸ ਦੋ ਸੌ ਉਨਤਾਲੀ ਸਾਲ ਦੇ ਸਮੇਂ ਦੇ ਵਿੱਚ ਮੇਰੇ ਦਾਤਾਰ ਮਾਲਕ ਜੀ ਨੇ ਪੰਜ ਗੱਗੇ ਸਿੱਖ ਦੀ ਝੋਲੀ ਦੇ ਵਿੱਚ ਪਾਏ। ਪਹਿਲਾ ਗੱਗਾ ਜੀ ਗੁਰਦੁਆਰਾ, ਪਹਿਲਾ ਗੱਗਾ ਗੁਰਦੁਆਰਾ ਮਹਾਰਾਜ ਨੇ ਸਮਝਾਇਆ, ਭਾਈ ਗੁਰਦੁਆਰੇ ਜਾਈ, ਗੁਰੂ ਘਰ ਜਾਈ। ਦੂਜਾ ਗੱਗਾ ਜੀ ਗੋਲਕ, ਗੁਰੂ ਦੀ ਗੋਲਕ ਦੇ ਵਿੱਚ ਆਪਣਾ ਸਰਦਾ ਪੁੱਜਦਾ, ਜੋ ਪੁੱਜਦਾ ਤੇਰੇ ਕੋਲੇ ਦਸਵੰਧ ਪਾਵੀ। ਤੇ ਗੁਰਮੁਖ ਪਿਆਰੋ, ਤੀਸਰਾ ਗੱਗਾ ਮਹਾਰਾਜ ਜੀ ਨੇ, ਤੀਸਰਾ ਗੱਗਾ ਜੀ ਗੁਰੂ ਗ੍ਰੰਥ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਗਿਆਨ ਲਵੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੋਝੀ ਲਵੀ। ਚੌਥਾ ਗੱਗਾ ਗਿਆਨ, ਭਾਵ ਕਿ ਜਿਹੜਾ ਹੁਕਮਨਾਮਾ ਆਉਂਦਾ, ਜੋ ਪਾਵਨ ਬਾਣੀ ਤੈਨੂੰ ਸਮਝਾਉਂਦੀ ਹੈ, ਜਿਸ ਮਾਰਗ ਤੇ ਰਸਤੇ ਤੇ ਤੁਰਨ ਦਾ ਉਪਦੇਸ਼ ਦ੍ਰਿੜ ਕਰਵਾਉਂਦੀ ਹੈ। ਚੌਥਾ ਗੱਗਾ ਗਿਆਨ ਤੇ ਪੰਜਵਾਂ ਗੱਗਾ ਜੀ ਗੁਰਮਤ। ਮਹਾਰਾਜ ਕਹਿੰਦੇ ਗੁਰਮਤ ਦਾ ਧਾਰਨੀ ਬਣ ਜੀ, ਮਰਯਾਦਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਵੀ। ਤੇ ਗੁਰਮੁਖ ਪਿਆਰਿਓ, ਆਪਾਂ ਸਾਰੇ ਉਹ ਹੀ ਬੈਠੇ ਆ ਜਿਨ੍ਹਾਂ ਤੇ ਕਲਗੀਆਂ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਦਰ ਘਰ ਦੀ ਸੇਵਾ ਬਖਸ਼ਿਸ਼ ਕੀਤੀ ਹੋਈ ਹੈ, ਤਰਸ ਕੀਤਾ ਹੋਇਆ ਸਾਡੇ ਸਾਰਿਆਂ ਤੇ। ਗੁਰਮੁਖ ਪਿਆਰਿਓ, ਇੱਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੀ ਘਟਨਾ ਮੈਂ ਆਪ ਜੀ ਦੇ ਨਾਲ ਕਹਿਣੀ ਹੈ। ਇੱਕ ਮੈਂ ਆਪ ਜੀ ਦੇ ਨਾਲ ਪਹਿਲਾਂ ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਛੋਟੀ ਜਿਹੀ ਘਟਨਾ ਸਾਂਝ ਪਾਉਣੀ ਹੈ। ਇੱਕ ਦਿਨ ਨਾਮ ਭਾਈ ਸਾਹਿਬ ਭਾਈ ਨੰਦ ਲਾਲ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ ਤੇ ਤਿੰਨ ਕੁ ਸਿੱਖ ਨਾਲ ਮਹਾਰਾਜ ਨਦੀ ਦੇ ਕੰਢੇ ਤੇ ਤੁਰੇ ਜਾ ਰਹੇ। ਮੇਰੇ ਧੰਨ ਗੁਰੂ ਗੋਬਿੰਦ ਸਿੰਘ ਮਰਚੇ ਪਾਤਸ਼ਾਹ ਜੀ ਨੇ ਵੱਟਾ ਚੱਕਿਆ, ਨਦੀ ਦੇ ਵਿੱਚ ਜਦੋਂ ਸੁੱਟਿਆ ਨਾ ਤੇ ਸਿੱਖ ਨੂੰ ਸਵਾਲ ਕੀਤਾ, ਕਹਿਣ ਲੱਗੇ ਸਿੱਖਾ ਪਾਣੀ ਦੇ ਵਿੱਚ ਵੱਟਾ ਕਿਉਂ ਡੁੱਬ ਗਿਆ, ਪੱਥਰ ਕਿਉਂ ਡੁੱਬ ਗਿਆ? ਸਿੱਖ ਨੇ ਆਖਿਆ ਮਹਾਰਾਜ ਪੱਥਰ ਭਾਰਾ ਹੁੰਦਾ ਇਸ ਕਰਕੇ ਪਾਣੀ ਵਿੱਚ ਡੁੱਬ ਗਿਆ। ਮਹਾਰਾਜ ਜੀ ਮੁਸਕਰਾਏ, ਹੱਸੇ, ਥੋੜਾ ਜਿਹਾ ਦੂਰ ਹੋਰ ਗਏ, ਹੋਰ ਹੋਰ ਗਏ। ਧੰਨ ਗੁਰੂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਦੂਸਰਾ ਪੱਥਰ ਚੱਕਿਆ, ਪੱਥਰ ਚੱਕਿਆ, ਮਹਾਰਾਜ ਨੇ ਫਿਰ ਪਾਣੀ ਵਿੱਚ ਸੁੱਟਿਆ। ਫਿਰ ਮਹਾਰਾਜ ਨੇ ਸਵਾਲ ਕੀਤਾ, ਸਿੱਖਾ, ਦੂਸਰੇ ਸਿੱਖ ਨੂੰ ਸਵਾਲ ਕੀਤਾ, ਸਿੱਖਾ ਪਾਣੀ ਦੇ ਵਿੱਚ ਪੱਥਰ ਕਿਉਂ ਡੁੱਬ ਗਿਆ? ਕਹਿਣ ਲੱਗੇ ਮਹਾਰਾਜ ਪਾਣੀ ਦੀ ਫਿਤਰਤ ਆਦਤ ਹੈ, ਕੋਈ ਵੀ ਚੀਜ਼ ਸੱਟੀਏ ਪਾਣੀ ਆਪਣੇ ਵਿੱਚ ਡੁਬੋ ਲੈਂਦਾ ਏ। ਫਿਰ ਮਹਾਰਾਜ ਮੁਸਕਰਾਏ ਤੇ ਹੱਸੇ। ਫਿਰ ਤੀਸਰੇ ਤੀਸਰੇ ਸਿੱਖ ਨੂੰ ਸਵਾਲ ਕੀਤਾ, ਫਿਰ ਮਹਾਰਾਜ ਨੇ ਪੱਥਰ ਸੱਟਿਆ। ਹੁਣ ਮਹਾਰਾਜ ਨੇ ਕਹਿਣ ਲੱਗੇ ਮਹਾਰਾਜ ਉਹੀ ਸਵਾਲ ਉਹੀ ਜਵਾਬ, ਪਾਣੀ ਦੀ ਫਿਤਰਤ ਹੈ ਇਸ ਕਰਕੇ ਪਾਣੀ ਦੇ ਵਿੱਚ ਪੱਥਰ ਡੁੱਬ ਗਿਆ, ਪੱਥਰ ਭਾਰਾ ਹੁੰਦਾ ਪਾਣੀ ਵਿੱਚ ਡੁੱਬ ਗਿਆ। ਫਿਰ ਭਾਈ ਨੰਦ ਲਾਲ ਨੂੰ ਸਵਾਲ ਕੀਤਾ, ਕਹਿਣ ਲੱਗੇ ਨੰਦ ਲਾਲ ਪਾਣੀ ਦੇ ਵਿੱਚ ਪੱਥਰ ਕਿਉਂ ਡੁੱਬਿਆ? ਕਹਿਣ ਲੱਗੇ ਕਲਗੀਆਂ ਵਾਲਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮੈਂ ਪੱਥਰ ਨੂੰ ਨਹੀਂ ਵੇਖਿਆ, ਬਸ ਜੇ ਮੈਂ ਵੇਖਿਆ ਤੇ ਮਹਾਰਾਜ ਤੁਹਾਡੇ ਉਸ ਨਜ਼ਰੀਏ ਨੂੰ ਵੇਖਿਆ ਏ ਜਿਹੜਾ ਸਿੱਖ ਮਹਾਰਾਜ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਵੇਗਾ, ਅੱਜ ਵੀ ਡੁੱਬਾ ਤੇ ਕੱਲ ਵੀ ਡੁੱਬਾ। ਮਹਾਰਾਜ ਜਿੰਨਾ ਚਿਰ ਪੱਥਰ ਤੁਹਾਡੇ ਹੱਥ ਦੇ ਵਿੱਚ ਸੀ, ਇਸ ਪਾਣੀ ਦੀ ਕੋਈ ਤਾਕਤ ਨਹੀਂ ਸੀ, ਇਸ ਪਾਣੀ ਦੀ ਕੋਈ ਪਾਵਰ ਨਹੀਂ ਸੀ ਪੱਥੇ ਪੱਥਰ ਨੂੰ ਪਾਣੀ ਡੋਬ ਲਵੇ। ਮਹਾਰਾਜ ਕਲਗੀਆਂ ਵਾਲਿਆ, ਤੁਹਾਡੇ ਹੱਥ ਵਿੱਚੋਂ ਪੱਥਰ ਨਿਕਲਿਆ ਤੇ ਪਾਣੀ ਨੇ ਪੱਥਰ ਨੂੰ ਡੁਬੋ ਲਿਆ। ਬਸ ਸਮਝ ਇੰਨੀ ਆਈ ਇਸ ਘਟਨਾ ਤੋਂ, ਕਲਗੀਆਂ ਵਾਲਿਆ ਜਿੰਨਾ ਸਮਾਂ ਸਿੱਖ ਦਾ ਹੱਥ ਤੁਹਾਡੇ ਹੱਥ ਵਿੱਚ ਰਵੇਗਾ, ਦੁਨੀਆ ਦੀਆਂ ਜਿੰਨੀਆਂ ਮਰਜ਼ੀ ਆਫਤਾਂ ਆ ਜਾਣ, ਜਿੰਨੀ ਮਰਜ਼ੀ ਪਰਲੋ ਆ ਜਾਵੇ, ਮਹਾਰਾਜ ਜੋ ਕੁਝ ਮਰਜ਼ੀ ਹੋ ਜਾਵੇ, ਜਿਹੜੇ ਸਿੱਖ ਨੇ ਮਹਾਰਾਜ ਤੁਹਾਨੂੰ ਹੱਥ ਫੜਾਇਆ ਹੋਵੇਗਾ, ਉਸ ਸਿੱਖ ਨੂੰ ਕੋਈ ਵੀ ਤਾਕਤ ਡੋਬ ਨਹੀਂ ਪਾਵੇਗੀ, ਉਸ ਸਿੱਖ ਦਾ ਕੋਈ ਵੀ ਵਿਗਾੜ ਨਹੀਂ ਪਾਵੇਗੀ। ਕਿਉਂਕਿ ਮਹਾਰਾਜ ਕਹਿੰਦੇ ਨੇ, ਜਿੰਦੇ ਸਿਰ ਦੇ ਉੱਤੇ ਹੱਥ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਹੋਵੇ, ਲੱਖ ਕੋਈ ਯਤਨ ਕਰੇ ਗੁਰਮੁਖ ਪਿਆਰਿਓ ਉਹਦਾ ਬੁਰਾ ਕਰਨ ਦਾ, ਉਹਨੂੰ ਡੋਬਣ ਦਾ, ਬਦਨਾਮ ਕਰਨ ਦਾ, ਪਰ ਕਲਗੀਆਂ ਵਾਲਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਮੁਖ ਪਿਆਰਿਓ ਡੁੱਬਣ ਨਹੀਂ ਦਿੰਦਾ। ਅਸੀਂ ਅਰਦਾਸ ਕਰਦੇ ਨਾ ਗੁਰੂ ਦੇ ਚਰਨਾਂ ਦੇ ਵਿੱਚ, ਮਹਾਰਾਜ ਕਹਿੰਦੇ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਮੈਨੂੰ ਸਭ ਕੁਝ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨ ਆਵੀ ਖਾਏ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵਕ ਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ, ਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਭਵੰਦਾ। ਜਦੋਂ ਰੱਬ ਨੂੰ ਭਾ ਜਾਵੇ ਗੁਰਮੁਖ ਪਿਆਰੋ, ਰੱਬ ਕਿਰਪਾ ਕਰਨ ਤੇ ਬਖਸ਼ਿਸ਼ਾਂ ਕਰਨ ਤੇ ਆ ਜਾਵੇ। ਕਹਿਣ ਤੋਂ ਭਾਵ ਗੁਰਮੁਖ ਪਿਆਰਿਓ, ਅਸੀਂ ਹੱਥ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਫੜਾਉਣਾ ਤੇ ਫੜਾਇਆ ਹੋਇਆ ਹੈ। ਬਸ ਇੱਕ ਹੀ ਅਰਦਾਸ ਗੁਰੂ ਦੇ ਚਰਨਾਂ ਦੇ ਵਿੱਚ ਇੱਕ ਦੂਜੇ ਦੀ ਆਪਾਂ ਨੇ ਭਿੱਜ ਕੇ ਕਰਨੀ, ਰੂਹ ਦੇ ਨਾਲ ਕਰਨੀ। ਕਲਗੀਆਂ ਵਾਲਿਆ ਰਹਿੰਦੇ ਸਵਾਸਾਂ ਤੱਕ ਮਹਾਰਾਜ ਆਪਦੇ ਦਰ ਘਰ ਦੇ ਨਾਲ ਜੋੜੀ ਰੱਖੀ। ਮਹਾਰਾਜ ਸਵਾਸ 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 ਤੇਰਾ ਸਿਮਰਨ ਕਰਾਂ, ਤੇਰੀ ਭਗਤੀ ਕਰਾਂ, ਤੇਰਾ ਪ੍ਰਚਾਰ ਕਰਾਂ, ਤੇਰਾ ਪ੍ਰਸਾਰ ਕਰਾਂ, ਮਹਾਰਾਜ ਤੇਰੀ ਸੇਵਾ ਤੇ ਸਿਮਰਨ ਦੇ ਵਿੱਚ ਜੁਟਿਆ ਰਵਾਂ, ਆਪ ਜੁੜਾਂ ਤੇ ਹੋਰਾਂ ਨੂੰ ਜੋੜਨ ਦਾ ਯਤਨ ਕਰਾਂ। ਗੁਰਮੁਖ ਪਿਆਰਿਓ, ਗੁਰੂ ਘਰ ਦੀ ਸੇਵਾ ਕਰਨ ਦੇ ਨਾਲ ਕੀ ਕੁਝ ਮਿਲਦਾ ਹੈ? ਘਟਨਾ ਦਾਸ ਨੂੰ ਚੇਤੇ ਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਗੁਰਮਤਿ ਪ੍ਰਕਾਸ਼ ਸਾਹਿਬ ਦੀ ਹੈ, ਉਸ ਗੁਰਮਤਿ ਪ੍ਰਕਾਸ਼ ਦੇ ਵਿੱਚ ਨਾ ਉੱਨੀ ਸੌ ਵੀਹ ਦੀ ਗੁਰਮੁਖ ਪਿਆਰਿਓ ਇਹ ਘਟਨਾ ਹੈ। ਉੱਨੀ ਸੌ ਵੀਹ ਦੀ ਘਟਨਾ ਹੈ। ਇੱਕ ਨਾ ਮੁਸਲਮਾਨ ਫਕੀਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਦੇ ਵਿੱਚ ਜਿਹੜੀ ਕਿ ਉਹ ਭਿੱਜੀ ਹੋਈ ਆਤਮਾ ਅੰਮ੍ਰਿਤਸਰ ਦੀ ਧਰਤੀ ਤੇ ਆਉਂਦੀ ਹੈ। ਟਾਂਗੇ ਤੇ ਸਫ਼ਰ ਕੀਤਾ ਤੇ ਟਾਂਗੇ ਵਾਲੇ ਉਹ ਵੀਰ ਨੂੰ ਕਹਿਣ ਲੱਗਾ, ਇਸ ਅੰਮ੍ਰਿਤਸਰ ਦੀ ਧਰਤੀ ਤੇ ਸਭ ਤੋਂ ਪਾਕ ਤੇ ਪਵਿੱਤਰ ਪ੍ਰਸ਼ਾਦਾ ਭੋਜਨ ਮੈਨੂੰ ਕਿੱਥੋਂ ਮਿਲੇਗਾ? ਉਹ ਟਾਂਗੇ ਵਾਲੇ ਵੀਰ ਨੇ ਨਾ ਸੁਰਤ ਘੁਮਾਈ, ਸੁਰਤ ਦੇ ਘੋੜੇ ਨੂੰ ਉਹਨੇ ਦੌੜਾਇਆ। ਦੌੜਾਉਂਦਿਆਂ ਦੌੜਾਉਂਦਿਆਂ ਕਿਸੇ ਕਿਹੜੇ ਢਾਬੇ ਤੇ ਜਾਂਦਾ, ਕਿਤੇ ਕਿਹੜੇ ਢਾਬੇ ਤੇ ਜਾਂਦਾ ਏ, ਪਰ ਉਹਨੂੰ ਬਚਨ ਚੇਤੇ ਆਉਂਦੇ, ਇਸ ਫਕੀਰ ਸਾਈਂ ਨੇ ਮੈਨੂੰ ਇਹ ਆਖਿਆ ਮੈਨੂੰ ਸਭ ਤੋਂ ਪਾਕ ਤੇ ਪਵਿੱਤਰ ਪ੍ਰਸ਼ਾਦਾ ਚਾਹੀਦਾ ਹੈ। ਉਹ ਕਹਿਣ ਲੱਗਾ ਜੀ ਉਹ ਫਲਾਣੇ ਹੋਟਲ ਦੇ ਵਿੱਚ, ਢਾਬੇ ਦੇ ਵਿੱਚ ਭਾਵੇਂ ਜਿੰਨੀ ਮਰਜ਼ੀ ਸੁਚਮਤਾ ਏ, ਪਰ ਉੱਥੇ ਇਹਦੀ ਮਰਜ਼ੀ ਦਾ ਭੋਜਨ ਨਹੀਂ ਮਿਲੇਗਾ। ਉਹਨੇ ਆਖਰਕਾਰ ਆਖਿਆ, ਇਸ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਹੈ, ਹੈ ਤੂੰ ਮੁਸਲਮਾਨ, ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤੇ ਤੈਨੂੰ ਮੈਂ ਉਸ ਧਰਤੀ ਤੇ ਲਿਜਾ ਸਕਣਾ, ਉਸ ਪਾਵਨ ਮੁਕੱਦਸ ਸਥਾਨ ਤੇ ਮੈਂ ਲਿਜਾ ਸਕਣਾ, ਉੱਥੇ ਤੈਨੂੰ ਸਭ ਤੋਂ ਸ਼ੁੱਧ ਤੇ ਪਵਿੱਤਰ ਪ੍ਰਸ਼ਾਦੇ ਦੀ ਜਿਹੜੀ ਪ੍ਰਾਪਤੀ ਹੋ ਸਕਦੀ ਏ। ਉਹ ਕਹਿਣ ਲੱਗਾ ਜੀ ਤੁਸੀਂ ਲਿਜਾ ਸਕਦੇ ਹੋ? ਕਹਿਣ ਲੱਗੇ ਜੀ ਬਿਲਕੁਲ। ਉਹ ਟਾਂਗੇ ਵਾਲਾ ਵੀਰ ਨੇ ਉੱਥੇ ਲੈ ਗਿਆ। ਕਹਿਣ ਲੱਗੇ ਸਾਹਮਣੇ ਲੰਗਰ ਹਾਲ ਏ, ਲੰਗਰ ਹਾਲ ਦੇ ਵਿੱਚ ਤੁਸੀਂ ਪ੍ਰਸ਼ਾਦਾ ਛਕੋ, ਸਭ ਤੋਂ ਪਵਿੱਤਰ ਭੋਜਨ ਪ੍ਰਸ਼ਾਦਾ ਤੈਨੂੰ ਇੱਥੋਂ ਮਿਲੇਗਾ। ਘਟਨਾ ਲਿਖਣ ਵਾਲੇ ਨੇ ਲਿਖਿਆ, ਰੱਜ ਕੇ ਪ੍ਰਸ਼ਾਦਾ ਉਸ ਮੁਸਲਮਾਨ ਫਕੀਰ ਨੇ ਛਕਿਆ, ਪੁੱਜੀ ਹੋਈ ਆਤਮਾ ਸੀ, ਪਰ ਇੱਕ ਮੁਸਲਮਾਨਾਂ ਦਾ ਗੁਰਮੁਖ ਪਿਆਰਿਓ ਅਕੀਦਾ ਏ, ਆਪਣੇ ਧਰਮ ਦੇ ਵਿੱਚ ਪੱਕੇ ਨੇ। ਇਹਨਾਂ ਦੇ ਗੁਰਮੁਖ ਪਿਆਰਿਓ ਬਹੱਤਰ ਫਿਰਕੇ ਨੇ, ਮੇਨ ਜਿਹੜੇ ਦੋ ਫਿਰਕੇ ਨੇ ਸ਼ੀਆ ਤੇ ਸੁੰਨੀ। ਸ਼ੀਆ ਤੇ ਸੁੰਨੀਆਂ ਦਾ ਆਪਸ ਵਿੱਚ ਇੱਟ ਕੁੱਤੇ ਦਾ ਵੈਰ ਹੈ। ਬਹੱਤਰ ਫਿਰਕੇ ਨੇ, ਵੱਖ-ਵੱਖ ਫਿਰਕੇ ਗੁਰਮੁਖ ਪਿਆਰਿਓ ਇਹਨਾਂ ਦੇ ਵਿੱਚ। ਉਹ ਮੁਸਲਮਾਨ ਫਕੀਰ ਕਹਿਣ ਲੱਗਾ ਮੈਂ ਹੈ ਮੁਕੱਦਸ ਸਥਾਨ ਬਾਰੇ ਜਾਣਕਾਰੀ ਪ੍ਰਾਪਤ ਕਰਨੇ ਆ। ਪਰਕਰਮਾ ਦੇ ਵਿੱਚ ਉਤਰ ਗਿਆ, ਨਾ ਚਾਹੁੰਦੇ ਹੋਏ ਵੀ ਕਹਿਣ ਲੱਗੇ ਜਦੋਂ ਬਾਬਾ ਦੀਪ ਸਿੰਘ ਦੀ ਬਾਹੀਂ ਤੋਂ ਗੁਰਮੁਖ ਪਿਆਰਿਓ ਤੁਰਦਾ ਤੁਰਦਾ ਟੱਪਣ ਲੱਗਾ ਨਾ, ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹਿਆ। ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹਦਿਆਂ ਸਾਰ ਉਸ ਮੁਸਲਮਾਨ ਫਕੀਰ ਦਾ ਸਿਰ ਬਾਬਾ ਦੀਪ ਸਿੰਘ ਦੀ ਬਾਹੀਂ ਤੇ ਝੁਕ ਜਾਂਦਾ ਹੈ। ਨਾ ਚਾਹੁੰਦਿਆਂ ਹੋਇਆ ਵੀ ਉੱਥੇ ਗੁਰਮੁਖ ਪਿਆਰਿਓ ਪੰਜ ਸੱਤ ਦਿਨ ਰਿਹਾ ਨਾ, ਜਾਣਕਾਰੀ ਇਕੱਠੀ ਕੀਤੀ ਮੁਕੱਦਸ ਸਥਾਨ ਬਾਰੇ। ਉੱਥੇ ਰੂਹਾਂ ਮਿਲੀਆਂ, ਰੱਬ ਦੇ ਪਿਆਰ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਜਦੋਂ ਮਿਲੀਆਂ ਨਾ, ਉਹਨਾਂ ਨਾਲ ਮਿਲਾਪ ਹੋਇਆ, ਬਚਨ ਬਿਲਾਸ ਹੋਏ। ਉਹਨੇ ਮਨ ਦੇ ਵਿੱਚ ਆਇਆ, ਮੇਰੇ ਕੋਲ ਧਨ ਦੌਲਤ ਬਹੁਤ ਹੈ, ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਕਿਹੜੀ ਐਸੀ ਚੀਜ਼ ਭੇਟ ਕਰਕੇ ਜਾਵਾਂ, ਚੜ੍ਹਾ ਕੇ ਜਾਵਾਂ, ਜਿਹੜਾ ਇਤਿਹਾਸ ਦੇ ਵਿੱਚ ਮੇਰਾ ਨਾਮ ਵੀ ਬੋਲਿਆ ਜਾਵੇ, ਮੈਂ ਵੀ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਆ ਜਾਵਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਦਾਤ ਨੂੰ, ਉਸ ਕੀਤੀ ਹੋਈ ਮੇਰੀ ਚੀਜ਼ ਭੇਟਾ ਨੂੰ ਪ੍ਰਵਾਨ ਕਰ ਲੈਣ। ਉਹਨੇ ਖੋਜ ਕਰਦਿਆਂ ਕਰਦਿਆਂ ਨਾ ਉਹਨੇ ਸੋਚਿਆ ਚਲੋ ਚੌਰ ਸਾਹਿਬ ਦੀ ਸੇਵਾ ਕਰਦੇ ਆਂ, ਵੀ ਭੇਟ ਕਰਨੇ ਆ। ਇਤਿਹਾਸ ਕਹਿੰਦਾ, ਘਟਨਾ ਲਿਖਣ ਵਾਲੇ ਨੇ ਲਿਖਿਆ, ਨੌ ਕੁਆਂਟਲ ਉਹਨੇ ਨਾ ਨੌ ਕੁਆਂਟਲ ਚੰਦਨ ਖਰੀਦਿਆ ਉਸ ਸਮੇਂ। ਉਹਦੇ ਵਿੱਚੋਂ ਕਾਰੀਗਰਾਂ ਨੂੰ ਕਹਿੰਦੇ ਵਿੱਚੋਂ ਬਰੀਕ ਬਰੀਕ ਕੇਸ ਕੱਢੋ। ਕੇਸ ਕੱਢ ਕੇ ਦੋ ਚੌਰ ਸਾਹਿਬ ਉਹਨੇ ਤਿਆਰ ਕਰਵਾਏ ਨੇ। ਬੜਾ ਕੀਮਤੀ ਉਹ ਚੌਰ ਸਾਹਿਬ ਸੀ। ਦੋ ਚੌਰ ਸਾਹਿਬ ਉਹਨੇ ਆਖਿਆ, ਨਹੀਂ ਸਾਈਂ ਫਕੀਰ, ਤੂੰ ਬਹੁਤ ਕੀਮਤੀ ਜਿਹੜਾ ਚੌਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਭੇਟਾ ਕਰਨ ਲੱਗਾ, ਸਾਡਾ ਫਰਜ਼ ਬਣਦਾ ਹੈ। ਸੰਗਤ ਦਾ ਜ਼ੋਰ ਪਾਉਣ ਤੇ ਨਾ ਉਹਨੇ ਆਖਿਆ, ਭਾਈ ਫਿਰ ਮੇਰੀ ਇੱਕ ਬੇਨਤੀ ਹੈ, ਮੰਨੋਗੇ? ਕਹਿਣ ਲੱਗੇ, ਮੇਰੀ ਬੇਨਤੀ ਮੰਨੋਗੇ? ਸੰਗਤ ਨੇ ਆਖਿਆ, ਜਿਵੇਂ ਤੁਸੀਂ ਸਾਈਂ ਫਕੀਰ ਆਖੋਗੇ ਤੁਹਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਜਾਵੇਗੀ। ਉਹਨਾਂ ਕਿਹਾ, ਫਿਰ ਮੇਰੀ ਬੇਨਤੀ ਹੈ, ਜਿਹੜਾ ਮੈਂ ਚੌਰ ਸਾਹਿਬ ਭੇਟਾ ਕਰਨਾ ਹੈ ਨਾ, ਦਸ ਮਿੰਟ ਵਾਸਤੇ ਕਹਿਣ ਲੱਗਾ ਪੁਲ ਦੇ ਉੱਤੋਂ ਸੰਗਤ ਰੋਕ ਦਿਓ, ਮੈਨੂੰ ਉਸ ਦਲੀਜ ਤੇ ਬਿਠਾ ਦਿਓ, ਸਿੰਘ ਸਾਹਿਬ ਨੂੰ ਕਹਿਓ ਗੁਰੂ ਗ੍ਰੰਥ ਸਾਹਿਬ ਤੇ ਚੌਰ ਝੁਲਾ ਕੇ ਮੈਨੂੰ ਵਿਖਾ ਦਿਓ। ਕਹਿਣ ਲੱਗਾ, ਬਸ ਮੇਰੀ ਇਹੀ ਭੇਟਾ ਏ, ਮੈਂ ਹੋਰ ਕੋਈ ਸਨਮਾਨ ਨਹੀਂ ਲੈਣਾ ਲੈਣਾ ਚਾਹੁੰਦਾ, ਬਸ ਮੇਰੀ ਇੱਕ ਬੇਨਤੀ ਹੈ, ਬਸ ਮੈਨੂੰ ਦਲੀਜ ਦੇ ਸਾਹਮਣੇ ਬਿਠਾ ਦਿਓ ਤੇ ਸਿੰਘ ਸਾਹਿਬ ਨੂੰ ਕਹਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਤਸ਼ਾਹ ਦੇ ਉੱਤੇ ਮੈਨੂੰ ਚੌਰ ਸਾਹਿਬ ਝੁਲਾ ਕੇ ਵਿਖਾ ਦਿਓ, ਮੇਰੀ ਇਹੀ ਭੇਟਾ ਏ। ਫਿਰ ਉਸ ਮੁਸਲਮਾਨ ਫਕੀਰ ਦੀ ਰਸਨਾ ਤੋਂ ਬੋਲ ਨਿਕਲੇ। ਉਹਨੇ ਆਪਣੇ ਬੋਲਾਂ ਦੇ ਵਿੱਚ ਕਿਹਾ, ਕਹਿਣ ਲੱਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਬਤ ਉਹਨੇ ਆਪਣੀ ਰਸਨਾ ਤੋਂ ਬੋਲ ਕੇ ਕਹਿਣ ਲੱਗੇ, ਇਹ ਉਹ ਮੁਕੱਦਸ ਸਥਾਨ ਹੈ, ਇਹ ਉਹ ਜਗ੍ਹਾ ਹੈ, ਇਹ ਉਹ ਜੰਨਤ ਦਾ ਥਾਂ ਹੈ, ਕਹਿਣ ਲੱਗਾ ਜਿੱਥੇ ਸਾਰੇ ਆ ਕੇ ਝੁਕ ਜਾਂਦੇ ਨੇ, ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦੇਣ ਵਾਲੀ ਇਹ ਜਗ੍ਹਾ ਏ, ਇਹ ਉਹ ਮੁਕੱਦਸ ਸਥਾਨ ਹੈ। ਫਿਰ ਉਹਦੀ ਰਸਨਾ ਤੋਂ ਬੋਲ ਨਿਕਲੇ, ਹਿੰਦੂ ਕੋ ਅੰਦਰ ਜਾਤੇ ਹੋਏ ਦੇਖਾ, ਮੁਸਲਮਾਨ ਕੋ ਬਾਹਰ ਆਤੇ ਹੋਏ ਦੇਖਾ, ਸ਼ੂਦਰ ਕੋ ਹਲਵਾ ਖਾਤੇ ਹੋਏ ਦੇਖਾ, ਕਹਿਣ ਲੱਗਾ ਸਿੱਖੋਂ ਕੋ ਬਾਣੀ ਗਾਤੇ ਹੋਏ ਦੇਖਾ, ਸੱਚ ਤੋ ਇਹ ਹੈ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੰਨਤ ਕੋ ਦੇਖਾ। ਕਹਿਣ ਲੱਗਾ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਮੈਂ ਜੰਨਤ ਨੂੰ ਦੇਖਿਆ ਏ, ਮੈਂ ਉਸ ਸਵਰਗ ਨੂੰ ਦੇਖਿਆ ਏ। ਉਹ ਮੁਸਲਮਾਨ ਫਕੀਰ ਕੂਕ ਕੂਕ ਕੇ ਕਹਿੰਦਾ, ਦੁਨੀਆ।